ਤੇ ਬੇਹੱਦ ਭਾਵੁਕ, ਮਨ ਨੂੰ ਭਾਵੁਕ ਕਰਦੀਆਂ ਤਸਵੀਰਾਂ ਉਹ ਤੁਸੀਂ ਸਕਰੀਨ ਤੇ ਵੇਖ ਰਹੇ ਹੋਵੋਗੇ, ਕਿਉਂਕਿ ਅ, ਦੋਸਤੋ ਕਹਿੰਦੇ ਜਾਕੋ ਰਾਖੇ ਸਾਈਆਂ ਤੇ ਮਾਰ ਸਕੇ ਨਾ ਕੋਏ। ਇਹ ਦੋ ਧੀਆਂ ਦੀਆਂ ਤਸਵੀਰਾਂ ਤੁਸੀਂ ਇੱਕ ਮੰਜੇ ਤੇ ਬੈਠੀਆਂ ਦੋ ਤਸਵੀਰਾਂ ਤੁਸੀਂ ਵੇਖ ਰਹੇ ਜੇ। ਦੋ ਧੀਆਂ ਨੇ, ਦੋਨਾਂ ਨੂੰ ਅੱਖਾਂ ਤੋਂ ਨਹੀਂ ਦਿਖਦਾ।
ਇਹ ਧੀਆਂ ਵਾ, ਜੰਮਦੀ ਧੀ ਨੂੰ ਤਿੰਨ ਕੱਪੜਿਆਂ ਦੀ ਲੋੜ ਪੈਂਦੀ ਆ, ਪਰ ਇਹ ਵਿਚਾਰੀਆਂ ਤੇ ਬਿਲਕੁਲ ਹੀ ਆਪਣੇ ਤੇ ਡਿਪੈਂਡ ਆ। ਇਹਨਾਂ ਨੂੰ ਤੇ ਹਰ ਚੀਜ਼ ਦੀ, ਇਹ ਸਾਰੇ ਹੀ ਪੱਖੋਂ ਆ ਤੁਹਾਡੇ ਲੋਕਾਂ ਤੇ ਹੀ ਡਿਪੈਂਡ ਹੈਗੀਆਂ ਨੇ। ਤੇ ਮੈਂ ਚਾਹੁੰਦੀ ਹਾਂ ਇਹਨਾਂ ਦੀ ਕੋਈ ਸੇਵਾ ਚੁੱਕ ਲਏ, ਇਹਨਾਂ ਦੀ ਚਲੋ ਗੁਰੂ ਕਿਰਪਾ ਕਰੇ, ਕੋਈ ਦੇਖਭਾਲ ਚੰਗੀ ਹੋ ਜੇ, ਪੜ੍ਹਾਈ ਚੰਗੀ ਹੋ ਜੇ। ਹੁਣ ਇਹ ਜਿਹੜੀ ਕੁੜੀ ਆ, ਇਹਦੀ ਚੌਂਕੜੀ ਦੇਖੋ, ਇਹ ਬਹੁਤ ਨਾਮ ਜਪਦੀ ਆ। ਹਰ ਕੋਸ਼ਿਸ਼ ਇਹਦੇ ਨਾਲ ਇਹਨਾਂ ਨਾਲ ਹੋਈ ਆ, ਪਰ ਇਹ ਫੇਰ ਵੀ ਵੇਲੋ ਜਿੰਦਾ ਨੇ।
ਜੀ।
ਗੁਰੂ ਦੀ ਕਿਰਪਾ ਹੈ, ਮੇਰੇ ਕੋਲ ਤਿੰਨ ਤਿੰਨ ਮਹੀਨੇ ਦੀਆਂ, ਚਾਰ ਚਾਰ ਮਹੀਨੇ ਦੀਆਂ ਆਈਆਂ ਸੀ, ਤੁਰ ਨਹੀਂ ਸਕਦੀਆਂ ਸੀ। ਇਹਨਾਂ ਦੀਆਂ ਲੱਤਾਂ ਬਾਹਾਂ ਐਵੇਂ ਦੀਆਂ, ਬਾਹਰ ਫੋਟੋ ਲੱਗੀਆਂ ਉੱਤੇ।
ਅੱਛਾ ਜੀ।
ਬਹੁਤ ਹੁਣ ਤੇ ਇਹਨਾਂ ਦੀ ਸਿਹਤਵਾਨ ਨੇ, ਇਹ ਬਹੁਤ ਕਮਜ਼ੋਰ ਸੀਗੀਆਂ, ਪਰ ਇਹਨਾਂ ਦੀ ਬਚਣ ਦੀ ਕੋਈ ਆਸ ਨਹੀਂ ਸੀ ਹੈਗੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ, Punjab Aab Tak news ਵੇਖ ਰਹੇ ਹੋ, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਤੇ ਬੇਹੱਦ ਭਾਵੁਕ, ਮਨ ਨੂੰ ਭਾਵੁਕ ਕਰਦੀਆਂ ਤਸਵੀਰਾਂ ਉਹ ਤੁਸੀਂ ਸਕਰੀਨ ਤੇ ਵੇਖ ਰਹੇ ਹੋਵੋਗੇ, ਕਿਉਂਕਿ ਅ, ਦੋਸਤੋ ਕਹਿੰਦੇ ਜਾਕੋ ਰਾਖੇ ਸਾਈਆਂ ਤੇ ਮਾਰ ਸਕੇ ਨਾ ਕੋਏ। ਇਹ ਦੋ ਧੀਆਂ ਦੀਆਂ ਤਸਵੀਰਾਂ ਤੁਸੀਂ ਇੱਕ ਮੰਜੇ ਤੇ ਬੈਠੀਆਂ ਦੋ ਤਸਵੀਰਾਂ ਤੁਸੀਂ ਵੇਖ ਰਹੇ ਜੇ। ਦੋ ਧੀਆਂ ਨੇ, ਦੋਨਾਂ ਨੂੰ ਅੱਖਾਂ ਤੋਂ ਨਹੀਂ ਦਿਖਦਾ। ਤਾਂ ਮਾਂ ਦੇ ਵੱਲੋਂ ਫੀਮ ਦੇ ਕੇ ਉਹਨਾਂ ਨੂੰ ਮਾਰਨ ਦੀ ਵੀ ਕੋਸ਼ਿਸ਼ ਕੀਤੀ ਗਈ ਸੀ। ਤਾਂ ਅੱਜ ਏਕ ਨੂਰ ਟਰਸਟ ਦੇ ਕੋਲ ਪਹੁੰਚੀਆਂ ਨੇ, ਤਾਂ ਕਿਵੇਂ ਉਹਨਾਂ ਦੀ ਸੇਵਾ ਹੁੰਦੀ ਹੈ, ਸਾਰੀ ਗੱਲਬਾਤ ਜਾਣਾਂਗੇ। ਲੇਕਿਨ ਤੁਸੀਂ ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਵੀਡੀਓ ਨੂੰ ਸ਼ੇਅਰ ਕੀਤੇ ਬਿਨਾਂ ਤੁਹਾਡੇ ਕੋਲ ਰਿਹਾ ਨਹੀਂ ਜਾਣਾ, ਕਿਉਂਕਿ ਜੇਕਰ ਤੁਸੀਂ ਸ਼ੇਅਰ ਕਰੋਗੇ ਦੋਸਤੋ, ਇਹਨਾਂ ਦਾ ਕੋਈ ਭਲਾ ਹੋ ਸਕਦਾ ਹੈ, ਇਹਨਾਂ ਦੀ ਕੋਈ ਮਦਦ ਹੋ ਸਕਦੀ ਹੈ। ਏਕ ਨੂਰ ਟਰਸਟ ਤੇ ਪਹੁੰਚੀਆਂ ਇਹਨਾਂ ਦੋ ਧੀਆਂ ਦੀ ਦਾਸਤਾਨ ਅਸੀਂ ਇੱਥੋਂ ਦੇ ਜਿਹੜੇ ਕਰਤਾ ਧਰਤਾ ਭੈਣ ਜੀ ਨੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਤੁਹਾਨੂੰ ਦੱਸਦੇ ਹਾਂ। ਫਿਲਹਾਲ ਤਸਵੀਰਾਂ ਤੁਸੀਂ ਜਿਹੜੀਆਂ ਨੇ ਉਹ ਸਕਰੀਨ ਤੇ ਵੇਖ ਰਹੇ ਹੋਗੇ ਕਿ ਕਿਸ ਤਰੀਕੇ ਦੇ ਨਾਲ ਦੋਵੇਂ ਭੈਣਾਂ ਦੀਆਂ ਅੱਖਾਂ ਬਿਲਕੁਲ ਵੀ ਨਹੀਂ ਹਨ ਅਤੇ ਇੱਥੇ ਉਹ ਕਿਵੇਂ ਪਲ ਰਹੀਆਂ ਨੇ ਇਸ ਸੰਸਥਾ ਦੇ ਵਿੱਚ ਜਦੋਂ ਆਈਆਂ। ਅ, ਸਭ ਤੋਂ ਪਹਿਲਾਂ ਅ, ਭੈਣ ਜੀ, ਸਾਡੇ ਚੈਨਲ Punjab Aab Tak ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਮੈਂ ਵੀਰਾਂ ਦਾ ਧੰਨਵਾਦ ਕਰਦੀ ਹਾਂ ਕਿ ਦੋ ਤਿੰਨ ਮਹੀਨੇ ਬਾਅਦ ਵਿਚਾਰੇ ਮੇਰੇ ਕੋਲ ਇੰਨਾ ਫੇਰੇ ਮਾਰਦੇ ਆ, ਬਿਨਾਂ ਕਿਸੇ ਲੈਣ ਦੇਣ ਤੋਂ, ਕਿਸੇ ਲਾਲਚ ਤੋਂ ਵਿਚਾਰੇ ਆਣ ਕੇ ਇਹਨਾਂ ਦੀ ਮਦਦ ਕਰਦੇ ਆ। ਮੈਂ ਇਹਨਾਂ ਦਾ ਜੀ ਆਇਆਂ ਤੇ ਬਹੁਤ ਧੰਨਵਾਦ ਕਰਦੀ ਹਾਂ।
ਮੈਂ ਚਾਹਾਂਗਾ ਇਹ ਦੋਵਾਂ ਭੈਣਾਂ ਬਾਰੇ ਜਿਹੜਾ ਵਾ ਸਾਡੇ ਦਰਸ਼ਕਾਂ ਨੂੰ ਵਿਸਥਾਰ ਦੇ ਨਾਲ ਦੱਸਿਆ ਜਾਵੇ, ਕਿਵੇਂ ਜਿਹੜੀ ਇਹ ਹੈਲਪ ਇਹਨਾਂ ਦੀ ਕੋਈ ਡਾਕਟਰਾਂ ਨੇ ਦੱਸਿਆ ਹੋਵੇ ਵੀ ਹੋ ਸਕਦੀ ਹੈ, ਕੀ ਇਹਨਾਂ ਤੇ ਜਿਹੜੀ ਆ ਉਹ ਖਰਚਾ ਆ ਸਕਦਾ ਹੈ, ਤਾਂ ਜੋ ਕੋਈ ਦਾਨੀ ਸੱਜਣ ਵੀਡੀਓ ਨੂੰ ਵੇਖ ਕੇ ਇਹਨਾਂ ਤੱਕ ਅਪਰੋਚ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇਹਨਾਂ ਦਾ ਡਾਕਟਰੀ ਕੋਈ ਇਸ ਵੇਲੇ ਇਹਨਾਂ ਨੂੰ ਕੋਈ ਜ਼ਰੂਰਤ ਨਹੀਂ ਡਾਕਟਰ ਦੀ, ਕਿਉਂਕਿ ਪਹਿਲਾਂ ਇਹਦਾ ਇਹ ਕੁੜੀ ਦੀ ਨਾ ਅੱਖ ਜਿਹੜੀ ਉਹਦੇ 'ਚ ਰਸੌਲੀ ਸੀ ਬਹੁਤ ਮੋਟੀ, ਉਹ ਵੀ ਕਢਾ ਦਿੱਤੀ ਆ ਕਿ ਗੁਰੂ ਸਾਹਿਬ ਕਿਰਪਾ ਕਰੇ।
ਜੀ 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 ਜੀ
ਆਪਣੇ ਇੱਧਰੋਂ ਆਸਟ੍ਰੇਲੀਆ ਤੋਂ ਸਿੰਘ ਸੀਗਾ ਤੇ ਬਾਅਦ 'ਚ ਇਹਦੀਆਂ ਅੱਖਾਂ ਪਾਉਣ ਵਾਲੀਆਂ ਸੀ, ਉਹਨਾਂ ਉਹ ਵੀ ਪਵਾਤੀਆਂ।
ਹਾਂਜੀ
ਇਹ ਜਿਹੜੀ ਬੇਟੀ ਆ, ਇਹ ਤੇ ਜਮਾਂਦਰੂ ਹੀ ਇੱਦਾਂ ਦਾ, ਇਹਨਾਂ ਨੂੰ ਇਹ ਤੇ ਕੋਈ ਲੋੜ ਨਹੀਂ ਹੈਗੀ।
ਜੀ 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 ਜੀ
ਹੁਣ ਆਉਣ ਵਾਲਾ ਸਮਾਂ ਇਹ ਆ, ਮੈਂ ਚਾਹੁੰਦੀ ਇਹ ਪਲ ਤਾਂ ਗਈਆਂ, ਮੇਰੇ ਕੋਲ ਬਹੁਤ ਛੋਟੀਆਂ ਆਈਆਂ ਸੀ, ਤਿੰਨ ਤਿੰਨ ਮਹੀਨੇ ਦੀਆਂ, ਚਾਰ ਚਾਰ ਦੀਆਂ। ਮੈਂ ਚਾਹੁੰਦੀ ਹਾਂ ਕਿ ਇਹਨਾਂ ਦਾ ਕੋਈ ਪੜ੍ਹਾਈ ਦਾ ਖਰਚਾ, ਇਹ ਹੁਣ ਥੋੜ੍ਹਾ ਬਹੁਤਾ ਆਪਣੇ ਆਪ ਪੈਰਾਂ 'ਤੇ ਖਲੋ ਜਾਣ, ਇਹਨਾਂ ਨੂੰ ਕੋਈ ਦੇਖਭਾਲ ਵਾਲਾ ਕਿ ਥੋੜ੍ਹੀ ਇਹਨਾਂ ਦਾ ਗੋਤ ਬਣੇ, ਕੋਈ ਇਹਨਾਂ ਦੀ ਸੇਵਾ ਚੁੱਕ ਲਏ ਇੱਕ ਇੱਕ ਬੱਚੀ ਦੀ। ਜੋ ਵੀ ਇਹਨਾਂ ਤੁਹਾਨੂੰ ਪਤਾ ਜੀਵਨ ਦੇ ਵਿੱਚ ਬਹੁਤ ਲੋੜਾਂ ਹੁੰਦੀਆਂ ਨੇ, ਜੋ ਇਹਨਾਂ ਦਾ ਕੋਈ ਬੈਲੈਂਸ ਵੀ ਹੋਵੇ ਤੇ ਉਹ ਵੀ ਇਹਨਾਂ ਨੂੰ ਅੱਗੇ ਵਾਸਤੇ ਉਹ ਹੀ ਸੇਵਾ ਕਰੇਗਾ।
ਜੀ ਜੀ
ਜੇ ਅੱਜ ਤੇ ਮੈਂ ਹੈਗੀ ਹਾਂ ਮਾਂ ਤੇ ਕੱਲ੍ਹ ਨੂੰ ਨਹੀਂ ਆ, ਤੇ ਇਹਨਾਂ ਦਾ ਕੋਈ ਬੈਲੈਂਸ ਹੋਊ ਤੇ ਇਹਨਾਂ ਦੀ ਕੋਈ ਸੇਵਾ ਕਰੂਗਾ, ਕਿਉਂਕਿ ਇਹ ਦੂਸਰਿਆਂ 'ਤੇ ਡਿਪੈਂਡ ਹੈਗੀਆਂ।
ਜੀ ਜੀ
ਮੈਂ ਇਸੇ ਤਰ੍ਹਾਂ ਸਾਰੇ ਵੀਰਾਂ ਦੇ ਅੱਗੇ ਬੇਨਤੀ ਕਰਦੀ ਹਾਂ, ਆਪਣੇ ਇੰਡੀਆ ਵੀਰਾਂ 'ਤੇ ਵੀ, ਬਾਹਰਲੇ ਵੀਰਾਂ 'ਤੇ ਵੀ, ਮੇਰੇ ਪੁੱਤ ਕਮਾਊ ਆ, ਕੰਮਾਂ 'ਤੇ ਗਏ ਆ, ਥੋੜ੍ਹਾ ਥੋੜ੍ਹਾ ਦਸਵੰਧ ਕੱਢਣ, ਇਹਨਾਂ ਦੀ ਕੋਈ ਨਾ ਕੋਈ ਸੇਵਾ ਤੇ ਸਹੂਲਤ ਹੋ ਜਾਵੇ ਕਿ ਇਹਨਾਂ ਨੂੰ ਹਰ ਚੀਜ਼ ਦੀ ਲੋੜ ਆ। ਇਹ ਧੀਆਂ ਵਾ, ਜੰਮਦੀ ਧੀ ਨੂੰ ਤਿੰਨ ਕੱਪੜਿਆਂ ਦੀ ਲੋੜ ਪੈਂਦੀ ਆ, ਪਰ ਇਹ ਵਿਚਾਰੀਆਂ ਤੇ ਬਿਲਕੁਲ ਹੀ ਆਪਣੇ 'ਤੇ ਡਿਪੈਂਡ ਆ, ਇਹਨਾਂ ਨੂੰ ਤੇ ਹਰ ਚੀਜ਼ ਦੀ, ਇਹ ਸਾਰੇ ਹੀ ਪੱਖੋਂ ਆ ਤੁਹਾਡੇ ਲੋਕਾਂ 'ਤੇ ਹੀ ਡਿਪੈਂਡ ਹੈਗੀਆਂ ਨੇ। ਤੇ ਮੈਂ ਚਾਹੁੰਦੀ ਇਹਨਾਂ ਦੀ ਕੋਈ ਸੇਵਾ ਚੁੱਕ ਲਏ, ਇਹਨਾਂ ਦੀ ਚਲੋ ਗੁਰੂ ਕਿਰਪਾ ਕਰੇ, ਕੋਈ ਦੇਖਭਾਲ ਚੰਗੀ ਹੋ ਜਾਏ, ਪੜ੍ਹਾਈ ਚੰਗੀ ਹੋ ਜਾਏ। ਹੁਣ ਇਹ ਜਿਹੜੀ ਕੁੜੀ ਆ, ਇਹਦੀ ਚੌਂਕੜੀ ਦੇਖੋ, ਇਹ ਬਹੁਤ ਨਾਮ ਜਪਦੀ ਆ ਗੁਰੂ, ਹਾਂ ਬਹੁਤ ਨਾਮ ਜਪਦੀ ਆ ਇਹ।
ਜੀ। ਅੱਛਾ ਜੀ। ਤੁਸੀਂ ਮੈਂ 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 ਇੱਥੇ ਗੱਲ ਰੋਕਣੀ ਚਾਹਾਂਗਾ ਕਿ ਇਹ ਚੱਲਦੀ ਵੀਡੀਓ ਦੇ ਵਿੱਚ ਜੇਕਰ ਤੁਸੀਂ ਇਹਨੂੰ ਕਹੋਗੇ ਤਾਂ ਇਹ ਬ- ਬੋਲ ਦੇਗੀ ਮਾਈਕ ਦੇ ਉੱਪਰ?
ਇਹ ਬੋਲ ਵੀ ਦਿੰਦੀ ਹੈ, ਕਈ ਵਾਰ ਆਪਣੀ ਮਰਜ਼ੀ ਨਾਲ ਬੋਲਦੀ ਆ।
ਅ, ਇੱਕ ਵਾਰੀ ਕਹਿ ਕੇ ਦਿਖਾਇਓ।
ਜਿੱਦਾਂ ਵਾਹਿਗੁਰੂ ਵੀ ਬੋਲ, ਵਾਹਿਗੁਰੂ ਵਾਹਿਗੁਰੂ ਬੋਲੋ, ਆਪਣੀ ਮਰਜ਼ੀ ਨਾਲ ਬੜਾ ਬੋਲਦੀ ਆ ਇਹ।
ਹਾਂਜੀ। ਅੱਛਾ ਜੀ, ਵਾਹਿਗੁਰੂ ਆਪਣੀ ਮਰਜ਼ੀ ਨਾਲ, ਮਤਲਬ ਆਪਣੀ ਅ, ਅ, ਮੌਜ ਦੇ ਵਿੱਚ ਰਹਿਣਾ ਹੈ।
ਹਾਂ ਹਾਂ, ਮਰਜ਼ੀ ਨਾਲ ਵਾਹਿਗੁਰੂ ਸ਼ਲੋਕ ਬੋਲ ਲੈਂਦੀ ਆ। ਮੌਜ ਦੇ ਵਿੱਚ ਇਹ ਆਪਣੀ ਮੌਜ 'ਚ ਹੀ ਰਹਿੰਦੀ ਆ।
ਜੀ ਜੀ ਜੀ
ਇਹ ਸਾਰਾ ਦਿਨ ਇਹਨੂੰ ਕੋਈ ਰੋਟੀ ਨਾ ਦੇਵੇ, ਪਾਣੀ ਨਾ ਦੇਵੇ, ਸਿਦਕਵਾਨ ਕੁੜੀ ਆ।
ਜੀ।
ਪਤਾ ਨਹੀਂ ਇਹਦੀ ਗੁਰੂ ਦੀ ਕਿਰਪਾ ਦੇ ਨਾਲ ਕਿੱਦਾਂ ਅੱਖਾਂ ਗਈਆਂ ਨੇ, ਨਹੀਂ ਤੇ ਬਹੁਤ ਸਿਦਕਵਾਨ ਕੁੜੀ ਆ।
ਮੈਂ ਇੱਥੇ ਅ, ਦਰਸ਼ਕਾਂ ਨੂੰ ਜ਼ਰੂਰ, ਜਿੰਨੇ ਵੀ ਸਾਡੇ ਨਾਲ ਜੁੜੇ ਨੇ, ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਜਿਹੜੀ ਭੈਣ ਜੀ ਹੁਣਾਂ ਨੇ ਦੱਸਿਆ ਹੈ ਕਿ ਜੇਕਰ ਇਹਨਾਂ ਦੀ ਬੱਚੀਆਂ ਦੀ ਕੋਈ ਸੇਵਾ ਚੁੱਕ ਲਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਦੇਖਭਾਲ ਜਿਹੜੀ ਹੈ ਉਹ ਚੰਗੇ ਤਰੀਕੇ ਨਾਲ ਹੋ ਸਕੇ।
ਵਾਹਿਗੁਰੂ ਕਰਾ ਵਾਹਿਗੁਰੂ, ਬੇਟਾ ਬੋਲਦੀ ਵਾਹਿਗੁਰੂ।
ਮੈਂ ਚਾਹਾਂਗਾ ਇਹਨਾਂ ਦੋਨਾਂ ਦਾ ਨਾਮ, ਇਹਨਾਂ ਬਾਰੇ ਥੋੜਾ ਦੱਸ ਦਿੱਤਾ ਜਾਵੇ।
ਇਹ ਨਾ ਬੇਬੀ ਕੌਰ ਆ ਤੇ ਇਹਦੇ ਨਾਲ ਮਹਿਕਪ੍ਰੀਤ ਕੌਰ ਆ।
ਹਾਂਜੀ। ਤੇ ਇਹ ਬਚਪਨ ਤੋਂ ਹੀ ਜਮਾਂਦਰੂ ਹੀ ਇਸ ਤਰ੍ਹਾਂ ਦੇ?
ਜਮਾਂਦਰੂ ਹੀ ਇੱਦਾਂ ਆ, ਜਮਾਂਦਰੂ ਹੀ, ਤੇ ਤਾਂ ਹੀ ਇਹਨਾਂ ਨੂੰ ਕੋਈ ਜ਼ਹਿਰੀਲੀ ਚੀਜ਼ ਦੇਣ ਦੇ ਮਾਰਨ ਦੀ ਕਿਸੇ ਨੇ ਆਪਣੀ ਪੂਰੀ ਵਾਹ ਲਾਈ ਆ।
ਅੱਛਾ ਜੀ।
ਇਹ ਉੱਪਰ ਵਾਲੇ ਨੇ ਰੱਖਿਆ ਇਹਨਾਂ ਨੂੰ, ਪਤਾ ਨਹੀਂ ਵਾਹਿਗੁਰੂ ਨੇ ਇਹਨਾਂ ਕੋਲ ਨਾਮ ਜਪਾਉਣਾ ਹੈ ਜਾਂ ਕੋਈ ਇਹਨਾਂ ਦਾ ਪਿਛਲਾ ਜੀਵਨ ਆ ਜਿਹੜਾ ਇਹਨਾਂ ਦਾ ਇਹ ਬਖਸ਼ਾਉਣ ਆਈਆਂ ਨੇ।
ਅੱਛਾ ਜੀ। ਹਾਂਜੀ। ਅੱਛਾ ਜੀ।
ਤੇ ਗੁਰੂ ਦੀ ਇਹਨਾਂ ਦਾ ਕਿਰਪਾ, ਸਾਰਾ ਸਾਰਾ ਦਿਨ ਇਹ ਦਰਬਾਰ 'ਚ ਬਹਿ ਜਾਂਦੀਆਂ।
ਅੱਛਾ ਜੀ। ਅੱਛਾ ਜੀ।
ਅਖੰਡ ਪਾਠ ਸਾਹਿਬ ਰੱਖਿਆ ਹੋਵੇ, ਇਹ ਕੁੜੀਆਂ ਉੱਠਦੀਆਂ ਨਹੀਂ, ਜੇ ਥੱਕ ਜਾਣ ਤੇ ਲੰਮੇ ਪੈ ਜਾਂਦੀਆਂ।
ਅੱਛਾ ਜੀ।
ਅੱਗੇ ਨੂੰ ਲੰਮੇ ਪੈਣਾ ਏ ਮਹਾਰਾਜ ਦੇ ਚਰਨਾਂ 'ਚ, ਇਹਨਾਂ ਨੇ ਮੱਥਾ ਟੇਕ ਕੇ ਅੱਗੇ ਨੂੰ ਲੰਮੇ ਪੈਣਾ, ਤੇ ਕਦੀ ਇਹਨਾਂ ਨੇ ਇੱਦਾਂ ਨਹੀਂ ਹੋਣਾ, ਅੱਗੇ ਨੂੰ ਥੱਲੇ ਹੋਣਾ।
ਅੱਛਾ ਜੀ। ਇਹ ਇਹਨਾਂ ਨੂੰ ਕੋਈ ਚੀਜ਼ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਪ੍ਰਮਾਤਮਾ ਕਹਿੰਦੇ ਨੇ ਜਾਕੋ ਰੱਖ ਕੇ ਸਾਈਆਂ ਮਾਰ ਸਕੇ ਨਾ ਕੋਈ।
ਮਾਰ ਸਕੇ ਨਾ ਹਾਂ, ਉਹ ਤੇ ਵੇਖੋ ਗੁਰੂ ਦੇ ਇਹੋ ਜਿਹੀ ਹੈ ਕਿ ਮਾਰ ਰੱਖਣ ਵਾਲੇ ਨੂੰ, ਮਾਰਨ ਵਾਲੇ ਨੂੰ ਰੱਖਣ ਵਾਲਾ ਅੱਗੇ ਖਲੋਤਾ ਆ।
ਉਹ ਵੀ ਜ਼ਰੂਰ ਦੱਸਿਓ ਗੱਲ ਕੀ। ਬਿਲਕੁਲ, ਜ਼ਰੂਰ ਜੀ।
ਗੁਰੂ ਰਾਮਦਾਸ ਨੇ ਹਰ ਕੋਸ਼ਿਸ਼ ਇਹਦੇ ਨਾਲ ਇਹਨਾਂ ਨਾਲ ਹੋਈ ਆ, ਪਰ ਫਿਰ ਵੀ ਵੇਲੋ ਜਿੰਦਾ ਨੇ।
ਜੀ ਜੀ।
ਗੁਰੂ ਦੀ ਕਿਰਪਾ ਹੈ। ਮੇਰੇ ਕੋਲ ਤਿੰਨ ਤਿੰਨ ਮਹੀਨੇ ਦੀਆਂ, ਚਾਰ ਚਾਰ ਮਹੀਨੇ ਦੀਆਂ ਆਈਆਂ ਸੀ, ਤੁਰ ਨਹੀਂ ਸਕਦੀਆਂ ਸੀ। ਇਹਨਾਂ ਦੀਆਂ ਲੱਤਾਂ ਬਾਹਾਂ ਐਵੇਂ ਦੀਆਂ, ਬਾਹਰ ਫੋਟੋ ਲੱਗੀਆਂ ਉੱਤੇ।
ਅੱਛਾ ਜੀ।
ਬਹੁਤ ਹੁਣ ਤੇ ਇਹਨਾਂ ਦੀ ਸਿਹਤ ਨੇ, ਇਹ ਬਹੁਤ ਕਮਜ਼ੋਰ ਸੀਗੀਆਂ, ਪਰ ਇਹਨਾਂ ਦੀ ਬਚਣ ਦੀ ਕੋਈ ਆਸ ਨਹੀਂ ਸੀ ਹੈਗੀ।
ਭੈਣ ਜੀ, ਬਾਹਰਲੇ ਦੇਸ਼ਾਂ ਦੇ ਵਿੱਚ ਬੈਠੇ ਦਾਨੀ ਵੀਰ, ਦਾਨੀ ਭਰਾ ਜਿਹੜੇ ਨੇ, ਜਿਹੜੇ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦੇ ਨੇ, ਅਜਿਹੇ ਟਰਸਟਾਂ ਦੇ ਵਿੱਚ ਬੈਠੇ ਬੱਚਿਆਂ ਦੀ ਬਾਂਹ ਫੜਦੇ ਨੇ, ਅੰਤ ਵਿੱਚ ਉਹਨਾਂ ਨੂੰ ਅਪੀਲ ਕੀ ਰਹੇਗੀ? ਇਹਨਾਂ ਬੱਚਿਆਂ ਦੇ ਲਈ ਕਿਹੋ ਜਿਹੀ ਮਦਦ ਹੋਣੀ ਚਾਹੀਦੀ ਹੈ ਤਾਂ ਜੋ ਇਹਨਾਂ ਦਾ ਆਉਣ ਵਾਲੇ ਭਵਿੱਖ ਦੇ ਵਿੱਚ ਜਿਹੜਾ ਹੈ ਉਹ ਜਿਹੜਾ ਆਉਣ ਵਾਲਾ ਜੀਵਨ ਜਿਹੜਾ ਹੈ ਬਿਨਾਂ ਅੱਖਾਂ ਤੋਂ ਤੇ ਰਹਿਣਾ ਹੀ ਹੈ, ਕੋਈ ਸੁਖਾਲਾ ਹੋ ਸਕੇ ਜੀ?
ਹੋ ਸਕੇ। ਮੇਰੇ ਪੁੱਤ ਬਾਹਰ, ਮੇਰੇ ਭਰਾ, ਮੇਰੇ ਵੀਰ ਬਜ਼ੁਰਗ ਬਾਹਰ ਗਏ ਨੇ, ਕੋਈ ਦਸ ਦਸ ਰੁਪਈਆ ਵੀ ਮਹੀਨਾ ਕੱਢਣ ਤੇ ਤੁਸੀਂ ਹਿਸਾਬ ਲਾ ਲਓ ਵੀ ਇੱਥੇ ਇਹਨਾਂ ਦੀ ਸਾਰੀ ਦੇਖਭਾਲ ਹੋ ਸਕਦੀ ਆ।
ਜੀ
ਪੜ੍ਹਾਈ ਇੱਥੇ ਇਬਨ ਇਹਨਾਂ ਦਾ ਸਕੂਲ ਆ, ਕੋਈ ਨਾਲ ਇਹਨਾਂ ਦੇ ਇੱਕ ਵੱਜ ਜੇ ਬੀਬੀ, ਉਹਨੂੰ ਆਪਾਂ ਤਨਖਾਹ ਦੇਈਏ।
ਹਾਂਜੀ
ਅੱਜ ਕੱਲ੍ਹ ਤੁਹਾਨੂੰ ਪਤਾ ਤਨਖਾਹ ਤੋਂ ਬਗੈਰ ਤਾਂ ਕੋਈ ਆਉਂਦਾ ਨਹੀਂ ਹੈ ਨਾ।
ਜੀ ਜੀ ਜੀ।
ਉਹ ਇਹਨਾਂ ਨੂੰ ਲੈ ਕੇ ਵੀ ਜਾਵੇ ਨਾਲ ਤੇ ਲੈ ਕੇ ਵੀ ਆਵੇ, ਤੇ ਕੋਈ ਰਿਕਸ਼ਾ ਟਾਂਗਾ ਇੱਦਾਂ ਦਾ ਲੱਗ ਜੂਗਾ, ਕੋਈ ਗੱਡੀ ਹੈ ਨਾ, ਵੀ ਇਹਨਾਂ ਨੂੰ ਛੱਡ ਕੇ ਵੀ ਆਉਣਾ, ਲੈ ਕੇ ਵੀ ਆਉਣਾ।
ਹਾਂਜੀ ਹਾਂਜੀ
ਤੇ ਤੁਹਾਨੂੰ ਪਤਾ ਧੀਆਂ ਦਾ ਧੰਨ, ਇਹਨਾਂ ਦੇ ਨਾਲ ਵੀ ਕੋਈ ਚਾਹੀਦਾ।
ਜੀ।
ਕੋਈ ਵੀ ਸੇਵਾ ਇਹਨਾਂ ਦੀ ਖਾਣ ਪੀਣ ਦੀ, ਸਕੂਲ ਦੀ ਕੋਈ ਵੀ ਚੁੱਕ ਲੇ। ਮੈਂ ਉਹਨਾਂ ਵੀਰਾਂ ਦਾ, ਆਪਣੇ ਬੱਚਿਆਂ ਦਾ, ਪੁੱਤਾਂ ਦਾ ਧੰਨਵਾਦ ਕਰਦੀ ਹਾਂ। ਗੁਰੂ ਕਿਰਪਾ ਕਰੇ, ਮੈਂ ਉਹਨਾਂ ਦੇ ਚਰਨਾਂ 'ਚ ਤਹਿ ਦਿਲੋਂ ਮਤਲਬ ਬੇਨਤੀ ਕਰਦੀ ਹਾਂ ਵੀ ਇਹਨਾਂ ਦੀ ਜ਼ਰੂਰ ਜ਼ਰੂਰ ਤੁਸੀਂ ਬਹੁਤ ਮਦਦ ਕਰਦੇ ਹੋ। ਸਾਡੇ ਸਿੱਖ ਭਰਾ ਵਾ, ਕਰੋਨਾ ਦੇ ਵਿੱਚ ਉਹਨਾਂ ਨੇ ਕਿਸੇ ਨੂੰ ਭੁੱਖਿਆ ਨਹੀਂ ਰਹਿਣ ਦਿੱਤਾ।
ਜੀ ਜੀ ਜੀ।
ਮੈਂ ਉਹਨਾਂ ਦੀ ਜਿੱਦਾਂ ਵੇਖ ਲਓ ਕਹਿ ਲਓ ਸਾਰੀਆਂ ਸੰਸਥਾਵਾਂ ਨੂੰ ਕਹਿੰਦੀ ਹਾਂ, ਬੇਨਤੀ ਕਰਦੀ ਹਾਂ ਕਿ ਇਹਨਾਂ ਦੀ ਵੀ ਬਾਂਹ ਫੜੋ। ਜਿੱਦਾਂ ਬਾਕੀ ਇਹਨਾਂ ਦਾ ਰਹਿਣ ਸਵੇ ਵਸੇਰਾ ਵੀ ਟੀਨਾਂ ਦਾ ਵਾ, ਥੋੜ੍ਹਾ ਚੰਗਾ ਬਣ ਜੇ, ਇਹਨਾਂ ਦਾ ਰਹਿਣਾ ਸਹਿਣਾ ਵੀ, ਖਾਣਾ ਪੀਣਾ ਵੀ ਵਧੀਆ ਬਣ ਜੇ।
ਮੈਂ ਚਾਹਾਂਗਾ ਜ਼ਰੂਰ ਇੱਕ ਵਾਰ ਆਪਣਾ ਫੋਨ ਨੰਬਰ ਵੀ ਜਿਹੜਾ ਸਾਡੇ ਦਰਸ਼ਕਾਂ ਦੇ ਨਾਲ, ਤਾਂ ਜੋ ਤੁਹਾਡੇ ਨਾਲ ਸੰਪਰਕ ਹੋ ਸਕੇ, ਇੱਕ ਵਾਰ ਆਪਣਾ ਨੰਬਰ ਵੀ ਜਿਹੜਾ ਸਾਡੇ ਦਰਸ਼ਕਾਂ ਨਾਲ ਸਾਂਝਾ ਕਰ ਦਿੱਤਾ ਜਾਵੇ।
ਉਹ ਤੇ ਜੀ ਉਹ ਵੇ ਲੱਗਿਆ ਆ ਉੱਤੇ ਨੰਬਰ, ਉਹਦੀ ਵੀ ਉਹ ਬਣਾ ਕੇ ਪਾ ਦਿਓ, ਅਠਾਸੀ ਅਠਾਸੀ ਸੱਤ ਇੱਕੀ ਛਿਆਹਠ ਸੱਤ ਸੈਂਤੀ ਹੈ ਨਾ।
ਹਾਂਜੀ, ਤੁਸੀਂ ਇੱਕ ਵਾਰ ਫਿਰ ਵੀ ਬੋਲ ਦਿਓ ਜੀ। ਠੀਕ ਹੈ ਜੀ।
ਮੈਂ ਗੁਰੂ ਦੀ ਕਿਰਪਾ ਦੇ ਨਾਲ ਸਾਰਿਆਂ ਨੂੰ ਪਤਾ ਹੈ, ਔਨਲਾਈਨ ਹੀ ਹੈਗਾ, ਅਤੇ ਬਾਕੀ ਇਹਨਾਂ ਨੂੰ ਆਪਾਂ ਕਾਰਡ ਵੀ ਦੇ ਦਿੰਦੇ ਹਾਂ, ਪਾ ਦਿੰਦੇ ਹਾਂ।
ਜੀ ਜੀ, ਧੰਨਵਾਦ ਧੰਨਵਾਦ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ। ਤਾਂ ਮੈਂ ਆਪਣੇ ਜਿੰਨੇ ਵੀ ਦਰਸ਼ਕ ਵੇਖ ਰਹੇ ਨੇ ਉਹਨਾਂ ਨੂੰ ਦੱਸਣਾ ਚਾਹੁੰਦਾ, ਕਿਸੇ ਪ੍ਰਕਾਰ ਦੀ ਫਾਈਨੈਂਸ਼ੀਅਲ ਮਦਦ ਇਹਨਾਂ ਦੋਨਾਂ ਬੱਚੀਆਂ ਦੀ ਜੇ ਨਹੀਂ ਕਰ ਸਕਦੇ, ਇਸ ਟਰਸਟ ਨੂੰ ਕਿਸੇ ਪ੍ਰਕਾਰ ਦੀ ਸੇਵਾ ਨਹੀਂ ਭੇਜ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਦੋਸਤੋ, ਤਾਂ ਜੋ ਕਿਸੇ ਦਾਨੀ ਸੱਜਣ ਤੱਕ ਇਹ ਵੀਡੀਓ ਪਹੁੰਚੇ ਅਤੇ ਇਹਨਾਂ ਧੀਆਂ ਦੀ ਜਿਹੜੀ ਹੈ ਉਹ ਰੱਖਿਆ ਵਾਸਤੇ, ਦੇਖਭਾਲ ਵਾਸਤੇ, ਇਹਨਾਂ ਦੀ ਸਾਂਭ ਸੰਭਾਲ ਵਾਸਤੇ ਕੋਈ ਸੇਵਾ ਜਿਹੜੀ ਇਹਨਾਂ ਤੱਕ ਪਹੁੰਚ ਸਕੇ। ਹਰ ਕਵਰੇਜ ਤੁਹਾਡੇ ਤੱਕ ਅਸੀਂ ਵੀ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ, punjab aab tak, tarntaran.